ਨਾਵਲ ਆਲੇ ਭੋਲੇ, ਚੌਦ੍ਹਵਾਂ ਅੰਗ। ਬੁੱਢੀ ਮਾਂ ਦੇ ਜਾਣ ਪਿੱਛੋਂ ਰੱਬੂ ਕੱਲਾ ਰਹਿ ਗਿਆ, ਪਰ ਉਹ ਕੱਲਾ ਨਹੀਂ ਸੀ। ਰੱਬੂ ਦੇ ਚਾਰ ਦੋਸਤ ਸਨ। ਇੱਕ ਅਸੀਲ ਗਊ ਸੀ, ਇੱਕ ਰਾਹ ਤੋਤਾ ਸੀ, ਇੱਕ ਡੱਬੂ ਕੁੱਤਾ ਸੀ, ਇੱਕ ਮਾਣੂ ਬਿੱਲੀ ਸੀ। ਗਊ ਦਾ ਸਾਰਿਆਂ 'ਤੇ ਅਹਿਸਾਨ ਸੀ। ਗਊ ਦੁੱਧ ਦਿੰਦੀ ਸੀ। ਦੁੱਧ ਤੋਂ ਦਹੀਂ ਤੇ ਮੱਖਣ ਬਣਦਾ ਸੀ। ਪੀਣ ਲਈ ਲੱਸੀ ਵੀ ਮਿਲ ਜਾਂਦੀ ਸੀ। ਰੱਬੂ ਗਊ ਦਾ ਬਹੁਤ ਖਿਆਲ ਰੱਖਦਾ ਸੀ। ਗਊ ਲਈ ਉਹ ਕੂਲੇ-ਕੂਲੇ ਘਾਹ ਦੀ ਘਾਟ ਨਹੀਂ ਸੀ ਹੋਣ ਦਿੰਦਾ। ਰੱਬੂ ਡੱਬੂ ਕੁੱਤੇ ਵੱਲ ਵੀ ਬਹੁਤ ਧਿਆਨ ਦਿੰਦਾ ਸੀ, ਪਰ ਡੱਬੂ ਕੁੱਤਾ ਉਹ ਤੋਂ ਕਿਤੇ ਵੱਧ ਰੱਬੂ ਦਾ ਖਿਆਲ ਰੱਖਦਾ ਸੀ। ਉਹ ਜੰਗਲ 'ਚ ਹੀ ਰੱਬੂ ਦੇ ਨਾਲ ਜਾਂਦਾ। ਡੱਬੂ ਨੂੰ ਹਵਾ ਵਿੱਚੋਂ ਵੀ ਖ਼ਤਰੇ ਦੀ ਬੂ ਆ ਜਾਂਦੀ ਸੀ। ਖ਼ਤਰੇ ਦੀ ਬਿੜਕ ਮਿਲਦਿਆਂ ਹੀ ਉਹ ਭੌਂਕ-ਭੌਂਕ ਕੇ ਰੱਬੂ ਨੂੰ ਚੁਕੰਨਾ ਕਰ ਦਿੰਦਾ ਸੀ। ਇਹ ਉਹਦਾ ਰੱਬੂ ਦੀ ਰਖਵਾਲੀ ਕਰਨ ਦਾ ਖ਼ਾਸ ਢੰਗ ਸੀ। ਘਰ 'ਚ ਵੀ ਉਹ ਚੌਵੀ ਘੰਟੇ ਪਹਿਰਾ ਦਿੰਦਾ ਸੀ। ਮਾਣੂ ਬਿੱਲੀ ਕੁਝ ਆਪ ਹੁਦਰੀ ਸੀ। ਉਹ ਰੱਬੂ ਦੇ ਆਖੇ ਨਹੀਂ ਸੀ ਲੱਗਦੀ। ਉਹਦਾ ਦਿਲ ਕਰੇ ਰੱਬੂ ਕੋਲ ਆ ਜਾਂਦੀ ਸੀ ਤੇ ਕਈ ਵਾਰ ਰੱਬੂ ਉਹਨੂੰ ਬੁਲਾਉਂਦਾ ਵੀ ਸੀ ਤਾਂ ਟਸ ਤੋਂ ਮਸ ਨਹੀਂ ਸੀ ਹੁੰਦੀ, ਪਰ ਉਹ ਸਭ ਨੂੰ ਚੂਹਿਆਂ ਤੋਂ ਬਚਾ ਕੇ ਰੱਖਦੀ ਸੀ। ਰਾਹ ਤੋਤਾ ਸ਼ਰਾਰਤੀ ਸੀ। ਉਹ ਕਦੀ ਬੁੱਢੀ ਮਾਂ ਦੀਆਂ ਨਕਲਾਂ ਲਾਉਂਦਾ, ਕਦੀ ਰੱਬੂ ਦੀਆਂ। ਉਹ ਜਦੋਂ ਵੀ ਰੌਂ 'ਚ ਹੁੰਦਾ ਸੀ, ਖੂਬ ਹਸਾਉਂਦਾ ਰਹਿੰਦਾ ਸੀ। ਰੱਬੂ ਨੇ ਗਊ ਨੂੰ ਪਾਣੀ ਪਿਆਇਆ ਤੇ ਗੁਤਾਵਾ ਕਰਕੇ ਉਹਦੀ ਖੁਰਲੀ 'ਚ ਪਾ ਦਿੱਤਾ। ਕੁੱਤੇ ਤੇ ਬਿੱਲੀ ਨੂੰ ਉਹਨੇ ਇੱਕ-ਇੱਕ ਰੋਟੀ ਦਿੱਤੀ, ਵੱਖਰੀਆਂ-ਵੱਖਰੀਆਂ ਬਾਟੀਆਂ 'ਚ ਦੁੱਧ ਪਾ ਦਿੱਤਾ। ਤਣੇ ਦੀ ਖੋੜ ਵਿੱਚ ਉਹਨੇ ਤੋਤੇ ਲਈ ਕੁਝ ਦਾਣੇ ਸੁੱਟੇ, ਡੱਬੇ ਨੂੰ ਤਾਜ਼ੇ ਪਾਣੀ ਨਾਲ ਭਰ ਦਿੱਤਾ। ਰੱਬੂ ਵਿਹਲਾ ਹੋਇਆ ਤਾਂ ਮਾਂ ਨੂੰ ਉਡੀਕਣ ਲੱਗ ਪਿਆ। ਉਹਨੂੰ ਆਪਣੇ ਲਈ ਜੁੱਤੀ ਦੀ ਕਾਹਲੀ ਸੀ। ਜੁੱਤੀ ਪਾ ਕੇ ਉਹ ਜੰਗਲ 'ਚ ਕਿਤੇ ਵੀ ਜਾ ਸਕਦਾ ਸੀ। ਫਿਰ ਤਾਂ ਕੰਡੇ ਚੁੱਭਣ ਦਾ ਕੋਈ ਡਰ ਨਹੀਂ ਸੀ ਰਹਿਣਾ। ਪਰ ਹਾਲੇ ਤਾਂ ਬਹੁਤ ਦਿਨ ਬਾਕੀ ਸੀ। ਉਹ ਉੱਠਿਆ ਤੇ ਨਦੀ ਕਿਨਾਰਿਓਂ ਗਊ ਲਈ ਘਾਹ ਕੱਟ ਕੇ ਲੈ ਆਇਆ। ਮਾਣੋ ਬਿੱਲੀ ਮਾਣੋ ਬਿੱਲੀ ਬਾਹਰਲੀ ਖੁਰਲੀ 'ਚ ਘੂਕ ਸੁੱਤੀ ਪਈ ਸੀ। ਉਹ ਡੱਬੂ ਨਾਲ ਖੇਡਣ ਲੱਗ ਪਿਆ। ਸ਼ਾਮੀਂ ਮਾਂ ਵਾਪਸ ਆਉਂਦੀ ਹੋਈ ਰਾਹ 'ਚੋਂ ਹਾਥੀ ਘਾਹ ਦਾ ਇੱਕ ਪੂਲਾ ਕੱਟ ਕੇ ਲੈ ਆਈ। ਘਾਹ ਨੂੰ ਉਸ ਰਾਤ ਭਰ ਲਈ ਪਾਣੀ 'ਚ ਭਿਉਂ ਦਿੱਤਾ। ਅਗਲੇ ਦਿਨ ਉਹ ਮੂੰਹ ਮਨੇਰੇ ਉੱਠ ਖਲੋਤੀ। ਉਸ ਘਾਹ ਨੂੰ ਕੁੱਟ ਕੇ ਨਰਮ ਕੀਤਾ। ਘਾਹ ਨੂੰ ਮੀਢੀਆਂ ਵਾਂਗ ਗੁੰਦ ਕੇ ਉਸ ਰੱਬੂ ਲਈ ਜੁੱਤੀ ਬਣਾ ਦਿੱਤੀ। ਜੁੱਤੀ ਸੋਹਣੀ ਤੇ ਨਰਮ ਬਣੀ ਸੀ। ਉਸ ਉੱਠ ਕੇ ਰੱਬੂ ਦੀ ਪੁਰਾਣੀ ਟੁੱਟੀ ਜੁੱਤੀ ਲੱਭੀ। ਨਵੀਂ ਜੁੱਤੀ ਨੂੰ ਮਜ਼ਬੂਤ ਕਰਨ ਲਈ ਉਸ ਹੇਠਾਂ ਪੁਰਾਣਾ ਚਮੜਾ ਮੜ੍ਹ ਦਿੱਤਾ। ਉਸ ਰੱਬੂ ਨੂੰ ਜਗਾਇਆ। ਰੱਬੂ ਅੱਧ ਸੁੱਤਾ ਜਿਹਾ ਉੱਠਿਆ। ਜੁੱਤੀ ਵੇਖਣ ਸਾਰ ਹੀ ਸੋਮਨ ਹੋ ਗਿਆ। ਰੱਬੂ ਨੇ ਚਾਈਂ ਚਾਈਂ ਜੁੱਤੀ ਪੈਰੀਂ ਪਾਈ ਤੇ ਜੰਗਲ ਨੂੰ ਨੱਸ ਤੁਰਿਆ। ਡੱਬੂ ਵੀ ਉਹਦੇ ਪਿੱਛੇ ਪਿੱਛੇ ਦੌੜਿਆ। ਅਚਾਨਕ ਰੱਬੂ ਠਠੰਬਰ ਕੇ ਖਲੋ ਗਿਆ। ਜੰਗਲ 'ਚ ਚੀਕ ਚਿਹਾੜਾ ਮੱਚਿਆ ਹੋਇਆ ਸੀ। ਪਲ ਪਲ ਵੱਧ ਰਹੀਆਂ ਆਵਾਜ਼ਾਂ ਰੱਬੂ ਦੀ ਪਛਾਣ 'ਚ ਨਹੀਂ ਸੀ ਆ ਰਹੀਆਂ। ਡੱਬੂ ਨੇ ਲਗਾਤਾਰ ਭੌਂਕਣਾ ਸ਼ੁਰੂ ਕਰਤਾ ਸੀ। ਤੜਕਾ ਹੋਣ ਕਰਕੇ ਹਾਲੇ ਸੂਰਜ ਨਹੀਂ ਸੀ ਨਿਕਲਿਆ। ਸੰਘਣੇ ਜੰਗਲ ਵਿੱਚ ਤਾਂ ਹਾਲੇ ਵੀ ਹਨੇਰਾ ਹੀ ਲੱਗ ਰਿਹਾ ਸੀ।
ਰੱਬੂ ਨੂੰ ਜੰਗਲ ਦੇ ਰੌਲੇ ਦਾ ਕਾਰਨ ਛੇਤੀ ਦਿਸ ਪਿਆ। ਸਾਹਮਣਿਓਂ ਇੱਕ ਹਾਥੀ ਵਾਹੋ ਦਾਈ ਨੱਸਿਆ ਆ ਰਿਹਾ ਸੀ। ਰੱਬੂ ਦਾ ਸਾਹ ਸੂਤਿਆ ਗਿਆ। ਉਹਦੇ ਕੋਲ ਬਚਾਅ ਦਾ ਕੋਈ ਅਵਸਰ ਨਹੀਂ ਸੀ। ਹਾਥੀ ਬਹੁਤਾ ਦੂਰ ਨਹੀਂ ਸੀ। ਉਹਦੀ ਸੇਧ ਰੱਬੂ ਵਾਲੀ ਸੀ। ਲੱਗਦਾ ਸੀ ਖੂੰਖਾਰ ਹਾਥੀ ਰੱਬੂ ਨੂੰ ਲਿੱਤੜਦਾ ਹੋਇਆ ਗਾਂਹ ਲੰਘ ਜਾਏਗਾ। ਅੰਗ ਪੰਦਰਵਾਂ। ਰੱਬੂ ਭੰਬਤਰਿਆ ਹੋਇਆ ਉੱਥੇ ਹੀ ਖਲੋਤਾ ਰਿਹਾ। ਛੋਟੂ ਹਾਥੀ ਲਹੂ ਲੁਹਾਨ ਹੋਇਆ ਪੁਰਾਣੇ ਰੁੱਖ ਦੇ ਮੁੱਢ ਕੋਲ ਡਿੱਗ ਪਿਆ। ਉਹਨੇ ਇੱਕ ਦੋ ਵਾਰ ਉੱਠਣ ਦਾ ਨਿਸਫਲ ਜਿਹਾ ਯਤਨ ਕੀਤਾ, ਫਿਰ ਸਿਰ ਸੁੱਟ ਲਿਆ। ਇੱਕ ਛਿਣ ਪਿੱਛੋਂ ਉਸ ਅੱਖਾਂ ਉਘੇੜੀਆਂ, ਰੱਬੂ ਵੱਲ ਵੇਖਿਆ, ਫਿਰ ਅੱਖਾਂ ਮੀਟ ਲਈਆਂ। ਰੱਬੂ ਨੂੰ ਲੱਗਾ ਹਾਥੀ ਉਹਦੇ ਕੋਲੋਂ ਸਹਾਇਤਾ ਮੰਗ ਰਿਹਾ ਸੀ। ਮੇਰਾ ਨਾਂ ਰੱਬੂ ਏ। ਰੱਬੂ ਝਿਜਕਦਾ ਝਿਜਕਦਾ ਕੁਝ ਅਗਾਂਹ ਹੋਇਆ। ਤੂੰ ਬਹੁਤ ਵੱਡਾ ਏਂ, ਮੈਂ ਨਿੱਕਾ ਜਿਹਾ ਵਾਂ। ਤੂੰ ਮੈਨੂੰ ਕੁਝ ਨਾ ਆਖੀਂ। ਤੂੰ ਡੱਬੂ ਨੂੰ ਵੀ ਕੁਝ ਨਾ ਆਖੀਂ। ਹਾਥੀ ਦੀ ਸੁੰਡ ਹਿੱਲੀ। ਡੱਬੂ ਪੂਛ ਹਿਲਾਉਂਦਾ ਰੱਬੂ ਦੇ ਕੋਲ ਆ ਕੇ ਖਲੋ ਗਿਆ। ਤੂੰ ਇੱਥੇ ਹੀ ਰਹੀਂ, ਜਾਵੀਂ ਨਾ, ਰੱਬੂ ਨੇ ਹਾਥੀ ਨੂੰ ਆਖਿਆ। ਮੈਂ ਹਲਦੀ ਤੇ ਤੇਲ ਘੋਅ ਕਰਕੇ ਸੱਟਾਂ ਤੇ ਲਾ ਦਊਂਗਾ, ਤੂੰ ਠੀਕ ਹੋ ਜਾਏਂਗਾ, ਵੇਖ ਲਈਂ ਭਾਵੇਂ। ਰੱਬੂ ਸੰਤੋੜ ਘਰ ਵੱਲ ਨੱਸਿਆ, ਉਹਦੇ ਪਿੱਛੇ-ਪਿੱਛੇ ਡੱਬੂ ਵੀ ਭੱਜ ਤੁਰਿਆ। ਮਾਂ ਕੰਮ ਤੇ ਜਾ ਚੁੱਕੀ ਸੀ। ਰੱਬੂ ਨੇ ਸਾਫ਼ ਕੱਪੜਾ ਲੱਭਿਆ, ਹਲਦੀ ਤੇਲ ਨਾਲ ਚੁੱਕਿਆ ਤੇ ਵਾਪਸ ਮੁੜ ਪਿਆ। ਛੋਟੂ ਹਾਥੀ ਦੇ ਕੋਲ ਜਾਂਦਿਆਂ ਉਹ ਝਿਜਕ ਕੇ ਖਲੋ ਗਿਆ। ਤੈਨੂੰ ਯਾਦ ਏ ਨਾ ਕਿ ਤੂੰ ਮੈਨੂੰ ਕੁਛ ਨਹੀਂ ਆਖੇਂਗਾ? ਛੋਟੂ ਹਾਥੀ ਆਪਣੇ ਜ਼ਖਮਾਂ ਦੀ ਪੀੜ ਨਾਲ ਨਿਢਾਲ ਪਿਆ ਸੀ। ਰੱਬੂ ਹੌਲੀ-ਹੌਲੀ ਪੈਰ ਪੁੱਟਦਾ ਉਹਦੇ ਕੋਲ ਪਹੁੰਚ ਗਿਆ। ਉਹਨੂੰ ਪੋਲਾ ਜਿਹਾ ਹੱਥ ਲਾਇਆ। ਹਾਥੀ ਨੇ ਉਂਝ ਹੀ ਅੱਖਾਂ ਮੀਟ ਰੱਖੀਆਂ। ਰੱਬੂ ਦਾ ਡਰ ਜਾਂਦਾ ਰਿਹਾ। ਉਹਨੇ ਕੱਪੜੇ ਨਾਲ ਛੋਟੂ ਹਾਥੀ ਦੇ ਜ਼ਖਮ ਸਾਫ਼ ਕੀਤੇ, ਜ਼ਖਮਾਂ ਤੇ ਹਲਦੀ ਤੇਲ ਲਾਉਣ ਲੱਗ ਪਿਆ। ਹਲਦੀ ਤੇਲ ਲੱਗਣ ਨਾਲ ਹਾਥੀ ਸ਼ਾਇਦ ਕੁਝ ਆਰਾਮ ਮਹਿਸੂਸ ਕਰ ਰਿਹਾ ਸੀ। ਉਹਨੇ ਅੱਖਾਂ ਉਘੇੜੀਆਂ। ਤੇਰਾ ਨਾਂ ਕੀ ਏ? ਰੱਬੂ ਨੇ ਪੁੱਛਿਆ। ਛੋਟੂ ਹਾਥੀ ਦੇ ਪੱਖਿਆਂ ਵਰਗੇ ਕੰਨ ਹਿੱਲੇ। ਠੀਕ ਹੈ, ਜੇ ਤੂੰ ਨਹੀਂ ਦੱਸੇਂਗਾ ਤਾਂ ਮੈਂ ਆਪੇ ਤੇਰਾ ਨਾਂ ਰੱਖ ਲੈਨਾ ਵਾਂ। ਰੱਬੂ ਨੇ ਇੱਕ ਪਲ ਸੋਚਿਆ, ਰਾਵਲ। ਰਾਵਲ ਠੀਕ ਰਹੇਗਾ। ਛੋਟੂ ਹਾਥੀ ਨੇ ਕੰਨਾਂ ਨਾਲ ਮੁੜ ਪੱਖਾ ਝੱਲਿਆ। ਰੱਬੂ ਨੇ ਖੁਸ਼ੀ 'ਚ ਤਾੜੀ ਮਾਰੀ, ਤਾਂ ਤੈਨੂੰ ਵੀ ਇਹ ਨਾਂ ਚੰਗਾ ਲੱਗਾ ਹੈ। ਉਹ ਨੱਸ ਕੇ ਦੂਰ ਚਲਾ ਗਿਆ ਤੇ ਉੱਚੀ ਆਵਾਜ਼ 'ਚ ਹਾਥੀ ਨੂੰ ਪੁਕਾਰਿਆ, ਰਾਵਲ, ਰਾਵਲ, ਰਾਵਲ। ਹਾਥੀ ਜ਼ਖਮਾਂ ਕਾਰਨ ਉੱਠਣ ਜੋਗਾ ਨਹੀਂ ਸੀ। ਆਉਣ ਵਾਲੇ ਦਿਨ ਰੱਬੂ ਲਈ ਰੁਝੇਵਿਆਂ ਭਰੇ ਹੋ ਗਏ। ਉਹ ਸਾਰਾ ਦਿਨ ਰਾਵਲ ਦੇ ਪੀਣ ਲਈ ਪਾਣੀ ਢੋਂਦਾ ਰਹਿੰਦਾ, ਉਹਦੇ ਖਾਣ ਲਈ ਹਰਾ ਚਾਰਾ ਲਿਆਉਂਦਾ। ਸ਼ਾਮ ਤੱਕ ਉਹ ਆਪਣੇ ਨਵੇਂ ਦੋਸਤ ਦੀ ਦੇਖਭਾਲ ਕਰਦਾ ਥੱਕ ਜਾਂਦਾ। ਸ਼ਾਮ ਵੇਲੇ ਮਾਂ ਵੀ ਰੱਬੂ ਦੀ ਸਹਾਇਤਾ ਕਰ ਦਿੰਦੀ ਸੀ। ਰਾਵਲ ਹਾਥੀ ਹੌਲੀ-ਹੌਲੀ ਚੰਗਾ ਹੋ ਰਿਹਾ ਸੀ। ਉਹ ਉੱਠਣ ਬਹਿਣ ਲੱਗ ਪਿਆ ਸੀ। ਕੁਝ ਦਿਨਾਂ ਪਿੱਛੋਂ ਖੁਦ ਚੱਲ ਕੇ ਨਦੀ ਤੱਕ ਵੀ ਜਾਣ ਲੱਗ ਪਿਆ।
ਰਾਵਲ ਦੇ ਬਾਹਰਲੇ ਜ਼ਖਮਾਂ ਨਾਲੋਂ ਗੁੱਝੀਆਂ ਸੱਟਾਂ ਬਹੁਤੀਆਂ ਸੀ, ਪਰ ਉਹਦੇ ਇੰਨਾ ਕੁ ਰਾਜ਼ੀ ਹੋਣ ਨਾਲ ਰੱਬੂ ਦਾ ਕੰਮ ਉੱਕਾ ਹੀ ਮੁੱਕ ਗਿਆ। ਹੁਣ ਉਹ ਰਾਵਲ ਕੋਲ ਬਹਿ ਕੇ ਗੱਲਾਂ ਕਰਦਾ, ਉਹਨੂੰ ਰਾਤ ਤੋਤੇ ਦੀਆਂ ਨਕਲਾਂ ਦੱਸਦਾ, ਮਾਣੋ ਬਿੱਲੀ ਦੀਆਂ ਗੱਲਾਂ ਸੁਣਾਉਂਦਾ। ਉੱਥੇ ਬਹਿ ਕੇ ਹੀ ਉਹ ਡੱਬੂ ਨਾਲ ਖੇਡਦਾ ਤੇ ਆਪਣੀ ਖੇਡ ਵਿੱਚ ਰਾਵਲ ਹਾਥੀ ਨੂੰ ਵੀ ਸ਼ਾਮਲ ਕਰਨ ਦੀ ਕੋਸ਼ਿਸ਼ ਕਰਦਾ। ਰਾਵਲ ਪੂਰਾ ਸਿਹਤਮੰਦ ਹੋਇਆ ਤਾਂ ਰੱਬੂ ਉਹਦੇ ਤੇ ਬਹਿ ਕੇ ਜੰਗਲ ਵੀ ਘੁੰਮਣ ਲੱਗ ਪਿਆ। ਰਾਵਲ ਨੇ ਉਹਨੂੰ ਇੰਨੀਆਂ ਸੋਹਣੀਆਂ-ਸੋਹਣੀਆਂ ਥਾਵਾਂ ਵਿਖਾਈਆਂ ਕਿ ਰੱਬੂ ਜੰਗਲ ਦੀ ਸੁੰਦਰਤਾ ਤੇ ਮੋਹਿਆ ਗਿਆ। ਉਹਨੂੰ ਪੱਕਾ ਵਿਸ਼ਵਾਸ ਹੋ ਗਿਆ ਕਿ ਕੁਦਰਤ ਦੇ ਸੁਹੱਪਣ ਨਾਲੋਂ ਵੱਧ ਸੁਹੱਪਣ ਹੋਰ ਕਿਤੇ ਵੀ ਨਹੀਂ ਸੀ। ਗਊ, ਬਿੱਲੀ, ਤੋਤੇ ਤੇ ਕੁੱਤੇ ਵਾਂਗ ਹਾਥੀ ਵੀ ਰੱਬੂ ਦਾ ਦੋਸਤ ਬਣ ਗਿਆ ਸੀ। ਫਿਰ ਵੀ ਦੋਸਤ ਨੇ ਹਮੇਸ਼ਾ ਤਾਂ ਕੋਲ ਨਹੀਂ ਸੀ ਰਹਿਣਾ। ਇੱਕ ਦਿਨ ਮਾਂ ਦੇ ਕੰਮ ਤੇ ਜਾਣ ਪਿੱਛੋਂ ਉਹ ਡੱਬੂ ਕੁੱਤੇ ਨਾਲ ਪੁਰਾਣੇ ਰੁੱਖ ਕੋਲ ਪਹੁੰਚਿਆ ਤਾਂ ਰਾਵਲ ਉੱਥੇ ਹੈ ਹੀ ਨਹੀਂ ਸੀ। ਰੱਬੂ ਨੇ ਸੋਚਿਆ ਰਾਵਲ ਸ਼ਾਇਦ ਪਾਣੀ ਪੀਣ ਗਿਆ ਹੋਵੇ। ਉਸ ਰੁੱਖ ਤੇ ਚੜ੍ਹ ਕੇ ਨਦੀ ਦੀ ਦਿਸ਼ਾ ਵੱਲ ਵੇਖਿਆ, ਪਰ ਰਾਵਲ ਹਾਥੀ ਦਾ ਦੂਰ ਤੱਕ ਕੋਈ ਨਿਸ਼ਾਨ ਨਹੀਂ ਸੀ। ਧੰਨਵਾਦ।